ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
Welcome to AK Collection, main ਬਾਜ਼ਾਰ ਕੁਰਾਲੀ। ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ new fabric, new designing, latest design ਹੈ ਸਾਰੇ। ਬਹੁਤ ਹੀ ਪਿਆਰੇ ਕੰਮ ਹੋਏ ਹੋਏ ਨੇ। ਬੁਟੀਕਾਂ ਵਾਲੇ ਪੀਸ ਲੈ ਕੇ ਹਾਜ਼ਰ ਨੇ, ਜਿਹੜੇ ਬਾਜ਼ਾਰ ਦੇ ਵਿੱਚ ਵਿਕ ਰਹੇ ਨੇ 2000, 2500, 1500, 1000 ਰੁਪਏ, ਪਰ AK collection ਨੇ ਲਾ ਦਿੱਤੀ ਭਾਰੀ ਸੇਲ। AK collection, main ਬਾਜ਼ਾਰ ਕੁਰਾਲੀ, ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ। AK collection, main ਬਾਜ਼ਾਰ ਕੁਰਾਲੀ। ਆ ਲੋ ਜੀ, ਮਸਲੀਨ ਦੇ ਸੂਟ, ਬਾਜੂ ਪੌਂਚੇ ਵਰਕ ਹੈ ਹਰ ਇੱਕ ਸੂਟ ਦੇ, ਡਿਜ਼ਾਈਨਰ ਪੀਸ ਹੈ, ਬਹੁਤ ਹੀ ਪਿਆਰਾ ਡਿਜ਼ਾਈਨਿੰਗ ਆ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਬਾਜੂਆਂ ਦੇ ਵਰਕ, ਮੂਹਰੀਆਂ ਦੇ ਵਰਕ, ਬਹੁਤ ਹੀ ਪਿਆਰੇ ਪਿਆਰੇ ਵਰਕ ਦੇ ਨਾਲ। ਹਰ ਇੱਕ ਸੂਟ ਦੇ ਬਾਜੂ ਤੇ ਵੀ ਵਰਕ ਹੈ ਔਰ ਮੂਹਰੀ ਤੇ ਵੀ ਵਰਕ ਹੈ। ਲੇਟੈਸਟ ਡਿਜ਼ਾਈਨਿੰਗ ਹੈ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨਾ ਸਸਤਾ ਰੇਟ ਕਰਤਾ AK collection ਵਾਲਿਆਂ ਨੇ। ਕੋਈ 1500 ਨਹੀਂ, ਕੋਈ 2000 ਨਹੀਂ, ਸਿਰਫ 650, 650, 650, 650, 650, 650, 650।
650।
ਆ ਲੋ ਜੀ, ਗਲੇ ਦਾ ਬਹੁਤ ਹੀ ਪਿਆਰਾ ਡਿਜ਼ਾਈਨ।
ਮੈਟੀ ਮਸਲੀਨ ਦੇ ਵਿੱਚ।
ਮੈਟੀ ਕੱਪੜਾ ਮਿਲੂਗਾ, ਮਸਲੀਨ ਕੱਪੜਾ ਮਿਲੂਗਾ, ਚੋਕਲੇਟ ਕੱਪੜਾ ਮਿਲੂਗਾ। ਬਹੁਤ ਭਾਰੀ ਸੇਲ ਲੱਗ ਗਈ ਹੈ। ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ। ਬੁਟੀਕਾਂ ਵਾਲੇ ਪੀਸ ਨੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ, ਸੇਮ ਫੋਟੋਆਂ ਵਾਲੇ ਪੀਸ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਗਲੇ ਦੇ ਕੰਮ, ਪੱਲਿਆਂ ਦੇ ਕੰਮ, ਬੁਟੀਕਾਂ ਵਾਲੇ ਪੀਸ ਆ ਚੁੱਕੇ ਨੇ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਵਿਜ਼ਿਟ ਕਰੋ। 650, 650, 650, ਫੁੱਲ ਮਾਲ ਆ ਚੁੱਕਿਆ ਹੈ ਕੁਆਂਟੀਟੀ ਦੇ ਵਿੱਚ। ਕਲਰ ਆਪਣੀ ਆਪਣੀ ਪਸੰਦ ਦੇ ਚੱਕੀ ਜਾਓ, ਲਿਜਾਈ ਜਾਓ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਵਾਹ ਜੀ ਵਾਹ, ਬਹੁਤ ਹੀ ਪਿਆਰਾ ਡਿਜ਼ਾਈਨ। ਕਿੱਥੇ ਮਿਲਣਾ? ਸਿਰਫ AK collection, main ਬਾਜ਼ਾਰ ਕੁਰਾਲੀ। ਆ ਲੋ ਜੀ, ਪੌਂਚਿਆਂ ਦੇ ਵਰਕ, ਸਾਰਿਆਂ ਦੇ ਪੌਂਚੇ ਪੂੰਚੇ ਵਰਕ ਹੋਏ ਹੋਏ ਨੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਦੁਪੱਟੇ ਦੇ ਵੀ ਬਹੁਤ ਸੋਹਣੇ ਗੋਟੇ ਲੱਗੇ ਹੋਏ ਨੇ, ਬਹੁਤ ਪਿਆਰੇ ਵਰਕ ਨੇ।
ਬਹੁਤ ਨੇ।
ਆਲ ਓਵਰ 5 ਮੀਟਰ ਸੂਟ ਹੈ। ਕਲਰ ਸਿੱਟ ਦੋ, ਐਂ ਰੱਖ ਦੋ, ਚਾਹੇ ਵਿੱਚ ਮਾ ਖੋਲੀ ਜਾਇਓ ਚਾਹੇ, ਕੋਈ ਚੱਕਰ ਨਹੀਂ ਹੈ ਭਾਜੀ। ਆ ਲੋ ਜੀ, ਰੱਖੀ ਜਾਓ ਪਹਿਲਾਂ।
ਵੀ ਨੈਕ ਵਾਲਾ ਦਿਖਾ ਦਿੰਦਾ।
ਆ ਲੋ ਜੀ, ਵੀ ਨੈਕ ਵਾਲਾ, ਗਲਾ ਪੱਲੇ ਦਾ ਇਹ ਡਿਜ਼ਾਈਨ। 2250, 2200 ਰੁਪਏ ਦਾ ਬਾਜ਼ਾਰ 'ਚ ਸੂਟ ਵਿਕ ਰਿਹਾ, ਪਰ AK collection ਨੇ ਕਰ ਦਿੱਤਾ ਇਹ ਪੂਰਾ ਫੁੱਲ ਧਮਾਕਾ। ਗਲਾ ਪੱਲੇ ਦਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ, ਬਾਜੂ ਪੌਂਚੇ ਵਰਕ ਨੇ, ਲੇਟੈਸਟ ਚੀਜ਼। ਕੋਈ 2000 ਨਹੀਂ, ਕੋਈ 2500 ਨਹੀਂ, ਕੋਈ 1500 ਨਹੀਂ, ਕੋਈ 1000 ਨਹੀਂ, ਸਿਰਫ 650, 650। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਭੈਣਾਂ ਦਾ ਫਾਇਦਾ ਹੋ ਸਕੇ, ਤਾਂ ਕਿ ਹਰ ਇੱਕ ਮੇਰੀ ਭੈਣ ਖਰੀਦ ਸਕੇ ਸੂਟ। AK collection, main ਬਾਜ਼ਾਰ ਕੁਰਾਲੀ। ਵੱਧ ਤੋਂ ਵੱਧ ਵੀਡੀਓ 'ਚ ਕਮੈਂਟ ਕਰਕੇ ਦੱਸੋ, ਜਿਹੜਾ ਕਸਟਮਰ ਲੈ ਗਿਆ ਉਹ ਵੀ ਦੱਸੋ ਕਿ ਹਾਂਜੀ, ਕਿੱਦਾਂ ਰਿਹਾ ਕੱਪੜਾ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਅਨਲਿਮਟਿਡ ਸਟਾਕ ਆ ਗਿਆ। ਕਲਰ ਬਹੁਤ ਪਿਆਰੇ ਨੇ, ਕਲਰ ਬਹੁਤ ਸੋਹਣੇ ਨੇ। AK collection, main ਬਾਜ਼ਾਰ ਕੁਰਾਲੀ।
ਕੋਈ 2000 ਨਹੀਂ, ਕੋਈ 1500 ਨਹੀਂ। AK collection main ਬਾਜ਼ਾਰ ਕੁਰਾਲੀ ਵਾਲਿਆਂ ਨੇ ਲਾਤੀ ਭਾਰੀ ਸੇਲ। ਜਲਦੀ ਜਲਦੀ ਪਹੁੰਚੋ AK collection main ਬਾਜ਼ਾਰ ਕੁਰਾਲੀ। ਕਿੰਨੇ ਦਾ, ਕਿੰਨੇ ਦਾ, ਕਿੰਨੇ ਦਾ? ਦੱਸੋ ਜੀ, ਕਿੰਨੇ ਦਾ?
ਸਿਰਫ 650 ਰੁਪਏ ਦਾ ਜੀ, 650।
ਆ ਲਓ ਜੀ, ਕਲਰ ਦੇਖ ਲਓ, ਮਸਟਰਡ ਕਲਰ।
ਇੱਕ ਡਿਜ਼ਾਈਨ ਹੋਰ ਆ ਗਿਆ ਜੀ ਇਹਦੇ ਵਿੱਚ, ਉਹ ਵੀ
ਆ ਲਓ ਜੀ, ਇਹ ਵੀ ਦਿਖਾ ਦਿਓ ਜੀ, ਇਹ ਵੀ ਦਿਖਾ ਦਿਓ ਜੀ। ਲਿਆਓ ਜੀ, ਲਿਆਓ, ਦਿਖਾਓ ਜੀ। ਆ ਲਓ ਜੀ, ਬਹੁਤ ਹੀ ਪਿਆਰਾ ਡਿਜ਼ਾਈਨ, ਬਹੁਤ ਹੀ ਪਿਆਰਾ ਵਰਕ, ਮਸਲੀਨ ਕੱਪੜਾ, ਚਾਕਲੇਟ ਕੱਪੜਾ ਔਰ ਥਿੰਕ ਕੱਪੜਾ, ਚਾਰ ਪੰਜ ਕੱਪੜੇ ਨੇ, ਸਾਰਿਆਂ ਦਾ ਰੇਟ ਕਰਤਾ AK collection ਵਾਲਿਆਂ ਨੇ ਸਿਰਫ 650। 5 ਦਿਨ ਦੀ ਲੱਗੀ ਇਹ ਭਾਰੀ ਸੇਲ।
ਕਲਰ ਬਹੁਤ
ਕੋਈ 10 ਦਿਨ ਨਹੀਂ, ਕੋਈ 15 ਦਿਨ ਨਹੀਂ, ਸਿਰਫ 5 ਦਿਨ ਦੀ, ਨਵੇਂ ਸਾਲ ਦੀ ਲੱਗ ਚੁੱਕੀ ਭਾਰੀ ਸੇਲ।
ਲਓ ਜੀ,
ਕਿੰਨੇ ਦਾ, ਕਿੰਨੇ ਦਾ? 650, 650 ਦਾ, 650 ਦਾ, 650 ਦਾ ਜੀ। ਜਲਦੀ ਜਲਦੀ ਲੈ ਜਾਓ, AK collection main ਬਾਜ਼ਾਰ ਕੁਰਾਲੀ। ਇਹ ਤੋਂ ਇਲਾਵਾ ਗਰਮ ਸੂਟਾਂ ਦੇ ਉੱਤੇ ਵੀ ਭਾਰੀ ਸੇਲ ਹੈ, ਜਲਦੀ ਜਲਦੀ ਪਹੁੰਚੋ AK collection main ਬਾਜ਼ਾਰ ਕੁਰਾਲੀ।
ਇੱਕ ਡਿਜ਼ਾਈਨ ਆ ਗਿਆ।
ਕਰੇਬ ਦੇ ਵੀ ਮਿਲ ਜਾਣਗੇ, ਕਰੇਬ ਕੱਪੜਾ ਵੀ ਮਿਲ ਜਾਏਗਾ, ਮਸਲੀਨ ਕੱਪੜਾ ਵੀ ਮਿਲ ਜਾਏਗਾ, ਥਿੰਕ ਕੱਪੜਾ ਵੀ ਮਿਲ ਜਾਏਗਾ, ਕੋਟਰਾਈ ਵੀ ਮਿਲ ਜਾਏਗਾ, ਜਿੰਮੀ ਚੂ ਵੀ ਮਿਲ ਜਾਏਗਾ, ਸਾਰੇ 650, 650, 650। ਆ ਲਓ, ਡਿਜ਼ਾਈਨ ਦੇਖ ਲਓ ਕਿੰਨਾ ਸੋਹਣਾ। ਇਹ ਕੰਮ ਕਾਮੇ ਕਰਾਉਣ ਚਲੇ ਜਾਓ ਬਾਜ਼ਾਰ 'ਚ, ਹਜ਼ਾਰ ਹਜ਼ਾਰ ਰੁਪਏ ਕੰਮ ਦਾ ਮੰਗ ਲੈਂਦੇ ਜੀ। ਸੇਮ ਫੋਟੋਆਂ ਵਾਲੇ ਬੁਟੀਕਾਂ ਵਾਲੇ ਪੀਸ ਨੇ, ਸਿਰਫ 650, 650, 650।